ਤੁਸੀਂ ਐਡੀ ਚੋਟੀ ਦਾ ਜੋੜ ਲਗਾ ਦਿੱਤਾ, ਅੱਜ ਤੁਹਾਡਾ ਧੰਨਵਾਦ ਵੀ ਕੀਤਾ। ਤੁਹਾਨੂੰ ਦੇਖ ਕੇ ਉਹਨਾਂ ਨੇ ਰੈਕਗਨਾਈਜ਼ ਕਰ ਲਿਆ ਕਿ ਸਿੱਖਸ ਫਾਰ ਟਰੰਪ ਤੁਸੀਂ ਰਨ ਕਰਦੇ ਹੋ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਹੀ ਬਹੁਤ ਗਰਵ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਕਿ ਅੱਜ ਜਿਹੜੀ ਮਿਹਨਤ ਸਿੱਖਸ ਫਾਰ ਟਰੰਪ ਨੇ ਇੰਨੇ ਸਾਲਾਂ ਤੋਂ ਅਸੀਂ ਕਰ ਰਹੇ ਸੀ, ਉਹ ਬਿਲਕੁਲ ਅੱਜ ਵਾਸ਼ਿੰਗਟਨ ਡੀਸੀ ਵਿੱਚ ਉਹ ਸੈਲੀਬ੍ਰੇਸ਼ਨ ਦਾ ਇੱਕ ਮਾਹੌਲ ਬਣਿਆ ਹੋਇਆ ਹੈ।
ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ ਇੱਥੇ? ਕਾਫੀ ਬਿਜ਼ਨਸਮੈਨ ਔਰ ਕਾਂਗਰਸਮੈਨ ਵੀ ਇੱਥੇ ਆਏ ਸੀ ਇਸ ਬ੍ਰੇਕਫਾਸਟ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਅੱਛਾ ਲੱਗਾ, ਬੜਾ ਜ਼ਬਰਦਸਤ ਇੱਥੇ ਲੋਕੀ ਆਏ ਹੋਏ ਸੀ ਜਿਨ੍ਹਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਾ। ਕਈ ਇੱਥੇ ਵੈਟਰਨਸ ਆਏ ਹੋਏ ਸੀ ਜਿਨ੍ਹਾਂ ਨੇ ਕਿ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ।
ਉਹਨਾਂ ਨੇ ਅੱਜ ਤੁਹਾਨੂੰ ਕਿਸ ਤਰ੍ਹਾਂ ਪਛਾਣ ਲਿਆ? ਪਗੜੀ ਦੀ ਪਛਾਣ ਸੀ ਕਿ?
ਬਿਲਕੁਲ, ਮੈਂ ਸਮਝਦਾ ਪਗੜੀ ਦੀ ਪਛਾਣ ਹੈ ਔਰ ਇੱਕ ਜਿਹੜਾ ਤੁਸੀਂ ਸਮਝ ਲਓ 2015 ਦਾ ਤੋਂ ਸਾਡਾ ਸਾਥ ਚੱਲ ਰਿਹਾ ਹੈ ਮੇਰਾ ਤੇ ਸਾਜਿਦ ਤਾਰ ਸਾਹਿਬ ਦਾ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਤੇ ਉਹਨਾਂ ਦੀ ਫੈਮਿਲੀ ਦੇ ਨਾਲ, ਤੇ ਸੁਭਾਵਿਕ ਹੀ ਹੈ।
Hey, it's former Congressman Alex Mooney here of West Virginia. I just want to say how much we appreciate as Republicans on President Trump's behalf, Sikhs for Trump and Muslims for Trump.
ਮੈਂ ਸਮਝਣਾ ਕਿ ਦੁਨੀਆ ਜਿਹੜੀ ਹੈ ਨਵੇਂ ਸਿਰੋਂ ਬਣਨ ਲੱਗੀ ਹੈ, ਨਵਾਂ ਅਮਰੀਕਾ ਬਣਨ ਲੱਗਾ ਔਰ ਜਿਹਨੂੰ ਕਹਿੰਦੇ ਜੀ ਕਿ ਨਵਾਂ ਨਵਾਂ ਥਾਣੇਦਾਰ ਆ ਗਿਆ ਹੈ, ਨਵਾਂ ਐਸਐਚਓ ਆ ਗਿਆ ਹੈ, ਤੇ ਦੁਨੀਆ ਹਿੱਲ ਰਹੀ ਹੈ, ਕੰਬ ਰਹੀ ਹੈ ਇਸ ਟਾਈਮ।
ਅੱਜ ਮੇਰੇ ਨਾਲ ਟੀਮ ਮੌਜੂਦ ਹੈ ਸਿੱਖਸ ਫਾਰ ਟਰੰਪ ਦੇ ਨਾਲ ਬ੍ਰੇਕਫਾਸਟ ਦੇ ਉੱਤੇ, ਜੋ ਜੂਨੀਅਰ ਡੋਨਾਲਡ ਟਰੰਪ ਦੇ ਨਾਲ ਤੁਹਾਡਾ ਬ੍ਰੇਕਫਾਸਟ ਹੋਇਆ, ਕੁਝ ਕਾਂਗਰਸਮੈਨ ਦੇ ਨਾਲ ਵੀ ਹੋਇਆ। ਵਾਸ਼ਿੰਗਟਨ ਡੀਸੀ ਦੇ ਵਿੱਚ ਕੁਝ ਘੰਟੇ ਰਹਿ ਗਏ ਨੇ, ਤੁਸੀਂ ਐਡੀ ਚੋਟੀ ਦਾ ਜੋੜ ਲਗਾ ਦਿੱਤਾ, ਅੱਜ ਤੁਹਾਡਾ ਧੰਨਵਾਦ ਵੀ ਕੀਤਾ। ਤੁਹਾਨੂੰ ਦੇਖ ਕੇ ਉਹਨਾਂ ਨੇ ਰੈਕਗਨਾਈਜ਼ ਕਰ ਲਿਆ ਕਿ ਸਿੱਖਸ ਫਾਰ ਟਰੰਪ ਤੁਸੀਂ ਰਨ ਕਰਦੇ ਹੋ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਹੀ ਬਹੁਤ ਗਰਵ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਕਿ ਅੱਜ ਜਿਹੜੀ ਮਿਹਨਤ ਸਿੱਖਸ ਫਾਰ ਟਰੰਪ ਨੇ ਇੰਨੇ ਸਾਲਾਂ ਤੋਂ ਅਸੀਂ ਕਰ ਰਹੇ ਸੀ, ਉਹ ਬਿਲਕੁਲ ਅੱਜ ਵਾਸ਼ਿੰਗਟਨ ਡੀਸੀ ਵਿੱਚ ਉਹ ਸੈਲੀਬ੍ਰੇਸ਼ਨ ਦਾ ਇੱਕ ਮਾਹੌਲ ਬਣਿਆ ਹੋਇਆ ਹੈ ਔਰ ਸਿੱਖਸ ਫਾਰ ਟਰੰਪ ਇੱਥੇ ਸ਼ਿਰਕਤ ਕਰ ਰਹੇ ਨੇ। ਔਰ ਡੌਨ ਜੂਨੀਅਰ ਨੇ, ਜਦ ਡੌਨ ਟਰੰਪ ਨੇ ਸਾਨੂੰ ਵੇਖਿਆ ਜੂਨੀਅਰ ਨੇ, ਉਹਨੇ ਵੇਖਦੇ ਹੀ ਕਿਹਾ ਸਿੱਖਸ ਫਾਰ ਟਰੰਪ, ਤੇ that was a very very proud feeling ਔਰ ਬਹੁਤ ਹੀ ਅੱਛਾ ਲੱਗਾ। ਸਵੇਰੇ Congressman, senator, Speaker of the House Mike Johnson ਵੀ ਇੱਥੇ ਸੀ ਸਾਡੇ ਨਾਲ। ਸਾਡੇ ਸਾਜਿਦ ਤਾਰ ਸਾਹਿਬ ਮੁਸਲਿਮਸ ਫਾਰ ਟਰੰਪ ਨੇ ਵੀ ਸ਼ਿਰਕਤ ਕੀਤੀ ਹੈ ਔਰ ਬਹੁਤ ਹੀ ਅੱਛਾ ਲੱਗਾ ਕਿ ਸਾਨੂੰ ਦੋ ਆਰਗੇਨਾਈਜੇਸ਼ਨ ਸਿੱਖਸ ਫਾਰ ਟਰੰਪ ਔਰ ਮੁਸਲਿਮਸ ਫਾਰ ਟਰੰਪ ਅੱਜ ਇੱਥੇ ਉਹਨਾਂ ਨੇ ਸਪੈਸ਼ਲ ਇੱਥੇ ਬ੍ਰੈਕਫਾਸਟ ਵਿੱਚ ਕੈਪੀਟਲ ਹਿੱਲ ਦੇ ਬਿਲਕੁਲ ਨਾਲ ਬੁਲਾਇਆ, ਜਿੱਥੇ ਕਿ ਕਾਫੀ Congressman, senators, Speaker of the House Don Junior, ਉਹਨਾਂ ਦੀ ਟਰੰਪ ਦੀ ਫੈਮਿਲੀ, ਬਹੁਤ ਹੀ ਅੱਛਾ ਲੱਗਾ।
ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲਿਆ ਇੱਥੇ? ਕਾਫੀ ਬਿਜ਼ਨਸਮੈਨ ਔਰ ਕਾਂਗਰਸਮੈਨ ਵੀ ਇੱਥੇ ਆਏ ਸੀ ਇਸ ਬ੍ਰੇਕਫਾਸਟ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਅੱਛਾ ਲੱਗਾ, ਬੜਾ ਜ਼ਬਰਦਸਤ ਇੱਥੇ ਲੋਕੀ ਆਏ ਹੋਏ ਸੀ ਜਿਨ੍ਹਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਾ। ਕਈ ਇੱਥੇ ਵੈਟਰਨਸ ਆਏ ਹੋਏ ਸੀ ਜਿਨ੍ਹਾਂ ਨੇ ਕਿ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ, ਕਈਆਂ ਨੇ ਅਫਗਾਨਿਸਤਾਨ ਵਿੱਚ, ਕਈਆਂ ਨੇ ਇਰਾਕ ਵਿੱਚ, ਬਨਗਾਜ਼ੀ ਵਿੱਚ ਲੜਾਈਆਂ ਲੜੀਆਂ, ਉੱਥੇ ਉਹਨਾਂ ਨੂੰ ਵੂੰਡਡ ਹੋਏ, ਉਹ ਵੀ ਅੱਜ ਇੱਥੇ ਆਏ ਹੋਏ ਸੀ। ਨਾਲ ਹੀ ਸਾਡੇ ਕਈ ਜਿਹੜੇ ਪ੍ਰੈਜ਼ੀਡੈਂਟ ਟਰੰਪ ਦੇ ਸਾਡੇ ਕੈਂਪੇਨ ਵਿੱਚ ਸਹਿਯੋਗੀ ਸਨ, ਸਾਡੇ ਨਾਲ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਫਿਰ ਮਿਲ ਕੇ ਬਹੁਤ ਅੱਛਾ ਲੱਗਾ। ਔਰ ਕਈ ਇੱਥੇ ਇਹੋ ਜਿਹੇ ਵੀ ਆਏ ਨੇ ਜਿਨ੍ਹਾਂ ਨੇ ਕਿ ਪ੍ਰੈਜ਼ੀਡੈਂਟ ਟਰੰਪ ਵਾਸਤੇ ਲੜਾਈਆਂ ਲੜੀਆਂ, ਜਿਨ੍ਹਾਂ ਨੇ ਸਿਵਲ ਲਾਅ ਸੂਟਸ ਫਾਈਲ ਕੀਤੇ ਟਰੰਪ ਦੀ ਹਮਾਇਤ ਵਿੱਚ, ਪ੍ਰੈਜ਼ੀਡੈਂਟ ਟਰੰਪ ਦੀ ਹਮਾਇਤ ਵਿੱਚ, ਔਰ ਉਹਨਾਂ ਦੇ ਉੱਪਰ ਤਸ਼ੱਦਦ ਕੀਤੀਆਂ ਗਈਆਂ। ਤੇ ਸਾਰਿਆਂ ਨੂੰ ਅੱਜ ਇੱਕ ਰਿਲੀਫ ਦਾ ਮਾਹੌਲ ਸੀ ਕਿ ਅਮਰੀਕਾ ਦੁਬਾਰਾ ਤੋਂ ਇੱਕ ਨਵੀਂ ਸੁਬਹ ਹੋਣ ਲੱਗੀ ਹੈ, ਨਵੀਂ ਸਵੇਰ ਆ ਰਹੀ ਹੈ ਔਰ ਅਮਰੀਕਾ ਜਿਹੜਾ ਸਾਰਿਆਂ ਨੇ ਪ੍ਰਣ ਲਿਆ ਕਿ we will make America great again.
Jasdeep ji, ਕਿ ਲੱਖਾਂ ਲੋਕੀ, ਕਰੋੜਾਂ ਲੋਕੀ ਡੋਨਾਲਡ ਟਰੰਪ ਨੂੰ ਜਾਂ ਉਹਦੇ ਪਰਿਵਾਰ ਨੂੰ ਮਿਲਦੇ ਨੇ, ਉਹਨਾਂ ਨੇ ਅੱਜ ਤੁਹਾਨੂੰ ਕਿਸ ਤਰ੍ਹਾਂ ਪਛਾਣ ਲਿਆ? ਪਗੜੀ ਦੀ ਪਛਾਣ ਸੀ ਕਿ?
ਬਿਲਕੁਲ, ਮੈਂ ਸਮਝਦਾ ਪਗੜੀ ਦੀ ਪਛਾਣ ਹੈ ਔਰ ਇੱਕ ਜਿਹੜਾ ਤੁਸੀਂ ਸਮਝ ਲਓ 2015 ਦਾ ਤੋਂ ਸਾਡਾ ਸਾਥ ਚੱਲ ਰਿਹਾ ਹੈ ਮੇਰਾ ਤੇ ਸਾਜਿਦ ਤਾਰੜ ਸਾਹਿਬ ਦਾ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਤੇ ਉਹਨਾਂ ਦੀ ਫੈਮਿਲੀ ਦੇ ਨਾਲ, ਤੇ ਸੁਭਾਵਿਕ ਹੀ ਹੈ ਜਦੋਂ ਵੇਖਦੇ ਨੇ ਤੇ ਫਿਰ ਪਛਾਣ ਲੈਂਦੇ ਨੇ। ਤੇ ਸਿੱਖੀ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਨੂੰ ਇਹ ਨਿਸ਼ਾਨੀ ਦਿੱਤੀ ਹੈ ਜਿਹੜੀ ਦਸਤਾਰ, ਉਹ ਤੇ ਲੱਖਾਂ ਵਿੱਚੋਂ ਇੱਕ ਪਛਾਣੀ ਜਾਂਦੀ ਹੈ ਔਰ ਫਿਰ ਉੱਥੇ ਸਿੱਖਸ ਫਾਰ ਟਰੰਪ ਦਾ ਨਾਂ ਹੋ ਜਾਂਦਾ।
ਇਹ ਸੀ ਡਾਕਟਰ ਜਸਦੀਪ ਸਿੰਘ ਜੈਸੀ, ਸਿੱਖਸ ਫਾਰ ਟਰੰਪ ਜੋ ਰਨ ਕਰਦੇ ਨੇ, ਪ੍ਰੈਜ਼ੀਡੈਂਟ ਨੇ, ਚੇਅਰਮੈਨ ਨੇ। ਆਓ ਦੇਖਦੇ ਹਾਂ ਨਵੀਂ ਅਪਡੇਟ। ਅਗਲੇ ਕੱਲ ਕੁਝ ਘੰਟੇ ਰਹਿ ਗਏ ਨੇ ਟਰੰਪ ਨੂੰ ਆਫਿਸ ਦੇ ਵਿੱਚ ਜਾਣ ਨੂੰ। ਦੇਖਦੇ ਹਾਂ ਕਿਹੜੀਆਂ ਕਿਹੜੇ ਨਵੇਂ ਕਾਨੂੰਨ ਜੋ ਪਾਸ ਕਰਦਾ, ਕੱਲ੍ਹ ਨੂੰ ਘੁੱਗੀ ਮਾਰਦਾ ਜਿਹਨੂੰ ਪੰਜਾਬੀ ਦੇ ਵਿੱਚ ਕਹੀਏ। ਆਓ ਦੇਖਦੇ ਹਾਂ।
Hey, it's former Congressman Alex Mooney here of West Virginia. I just want to say how much we appreciate as Republicans, on President Trump's behalf, Sikhs for Trump and Muslims for Trump, all you did to get the vote out for Donald Trump for president, who won by a landslide, and thanks to increase in votes among all Americans of all different ethnicities and stripes. So they're an important part of our coalition, the Sikhs and Muslims for Trump, of the governing coalition here, United States of America. I just want to say thank you guys.
Thank you. Thank you, Congressman.
Yeah, sure.
Thank you, thank you, Mr.
You're welcome. You're welcome.
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਅੱਜ ਸਾਡੇ ਨਾਲ ਨੇ ਮੁਸਲਿਮ ਫਾਰ ਟਰੰਪ ਤੇ ਸਾਜਿਦ ਤਾਰੜ ਸਾਹਿਬ। ਤਾਰੜ ਸਾਹਿਬ, ਅੱਜ ਲਿਮਟਿਡ ਲੋਕਾਂ ਨੂੰ ਮੰਗਾਇਆ ਗਿਆ ਸੀ, ਬੁਲਾਇਆ ਗਿਆ ਸੀ, ਇਨਵੀਟੇਸ਼ਨ ਦਿੱਤਾ ਗਿਆ ਸੀ ਬ੍ਰੇਕਫਾਸਟ ਵਾਸਤੇ। ਡੌਨ ਜੂਨੀਅਰ ਵੀ ਆਏ, ਹੋਰ ਵੀ ਕਾਂਗਰਸਮੈਨ ਆਏ। ਕਿਸ ਤਰ੍ਹਾਂ ਦਾ ਲੱਗ ਰਿਹਾ, ਕੁਝ ਘੰਟੇ ਰਹਿ ਗਏ ਨੇ ਡੋਨਲਡ ਟਰੰਪ ਨੂੰ ਨਵਾਂ ਇਤਿਹਾਸ ਲਿਖਣ ਦੇ ਵਿੱਚ?
ਮੈਂ ਸਮਝਣਾ ਕਿ ਦੁਨੀਆ ਜਿਹੜੀ ਹੈ ਨਵੇਂ ਸਿਰੋਂ ਬਣਨ ਲੱਗੀ ਹੈ, ਨਵਾਂ ਅਮਰੀਕਾ ਬਣਨ ਲੱਗਾ ਔਰ ਜਿਹਨੂੰ ਕਹਿੰਦੇ ਜੀ ਕਿ ਨਵਾਂ ਨਵਾਂ ਥਾਣੇਦਾਰ ਆ ਗਿਆ ਹੈ, ਨਵਾਂ ਐਸਐਚਓ ਆ ਗਿਆ ਹੈ, ਤੇ ਦੁਨੀਆ ਹਿੱਲ ਰਹੀ ਹੈ, ਕੰਬ ਰਹੀ ਹੈ ਇਸ ਟਾਈਮ। ਇਸ ਟਾਈਮ ਤੁਸੀਂ ਵੇਖੋ ਤੇ ਸਟੇਟ ਡਿਪਾਰਟਮੈਂਟ, ਪੈਂਟਾਗਨ ਤੇ ਹਰ ਡਿਪਾਰਟਮੈਂਟ ਜਿਹੜਾ ਨਾ ਉਹ ਆਪਣਾ ਪਰੇਸ਼ਾਨ ਹੈ, ਘਬਰਾਏ ਆ ਔਰ ਹੋਣਾ ਵੀ ਚਾਹੀਦਾ। ਲੁੱਟ ਵੀ ਇਹਨਾਂ ਨੇ ਬੜੀ ਪਾਈ ਸੀ। FBI ਜਿਹੜੀ ਸੀ, ਪੇਰੈਂਟ ਟੀਚਰ ਐਸੋਸੀਏਸ਼ਨ ਦੇ ਵਿੱਚ ਜਾ ਕੇ ਤੇ ਜਿਹੜੇ ਪੇਰੈਂਟਸ ਨੂੰ ਫੜ ਫੜ ਕੇ ਟੈਰਰਿਸਟ ਲਿਸਟਾਂ ਤੇ ਪਾਈ ਜਾਂਦੇ ਸੀ।
ਇਹ ਹਾਲਾਤ ਸੀ ਅਮਰੀਕਾ ਦੇ। 13 ਮਿਲੀਅਨ ਕ੍ਰਿਮੀਨਲ ਇਲੀਗਲ ਆ ਗਏ ਨੇ ਤੇ ਪੁਲਿਸ ਡਿਫੰਡਿੰਗ ਕਰ ਕਰਕੇ ਇਹਨਾਂ ਨੇ ਸਤਿਆਨਾਸ਼ ਕਰਤਾ ਸੀ। ਤੇ ਕਾਬਲ ਤੋਂ ਜਿਵੇਂ 13 ਬੱਚਿਆਂ ਦੀਆਂ ਲਾਸ਼ਾਂ ਚੁੱਕ ਕੇ ਨੱਸੇ ਸੀ, ਪੈਂਟਾਗਨ ਡੀਮੋਰਲਾਈਜ਼ਡ ਹੈ। ਜਾਂ ਇਕਾਨਮੀ ਵੇਖ ਲਓ, ਇਨਫਲੇਸ਼ਨ ਵੇਖ ਲਓ, ਲਾਅ ਐਂਡ ਆਰਡਰ ਦੀ ਹਾਲਤ ਵੇਖ ਲਓ, ਪੁਲਿਸ ਵੇਖ ਲਓ, ਫੌਜਾਂ ਵੇਖ ਲਓ, ਤਬਾਹੀ ਫੇਰੀ ਪਈ ਇਹਨਾਂ ਨੇ। ਪਿਛਲੇ 12 ਸਾਲ ਦੀਆਂ ਗਲਤੀਆਂ ਜਿਹੜੀਆਂ ਨੇ, ਉਹ 2 ਸਾਲ 'ਚ ਸਾਫ਼ ਕਰਨੀਆਂ ਨੇ। ਤੇ ਉਹਨੂੰ ਜਿਵੇਂ ਸਾਡੇ ਪੰਜਾਬੀ 'ਚ ਕਹਿੰਦੇ, ਟਾਈਮ ਘੱਟ ਤੇ ਮੁਕਾਬਲਾ ਜ਼ਿਆਦਾ।
ਮੁਸਲਿਮ ਫਾਰ ਟਰੰਪ ਤੁਸੀਂ ਰਨ ਕਰਦੇ ਹੋ, ਮੇਨ ਮਕਸਦ, ਮੇਨ ਮੁੱਦਾ ਕੀ ਹੋਏਗਾ? ਡੋਨਾਲਡ ਟਰੰਪ ਨੇ ਜੋ ਕੱਲ ਉਹਨਾਂ ਨੇ ਕਲਮ ਦੇ ਨਾਲ ਕੁਝ ਇਤਿਹਾਸ ਲਿਖਣਾ।
100 ਨਵੇਂ ਐਗਜ਼ੈਕਟਿਵ ਆਰਡਰ ਕੱਲ੍ਹ ਉਹਨਾਂ ਨੇ ਸਾਈਨ ਕਰਨੇ ਨੇ, ਜਿਹੜੇ ਕਿ ਸਾਰੇ ਜ਼ਿਆਦਾਤਰ ਉਹ ਹੋਣਗੇ ਜਿਹੜੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਜਾਂਦੇ ਜਾਂਦੇ ਜੋ ਸਾਈਨ ਕੀਤੇ ਸਨ। ਜਿਹੜੀਆਂ ਮਾਈਨਾਂ ਤੇ ਰੋੜੇ ਉਹਨਾਂ ਨੇ ਟਿਕਾਏ ਸੀ ਇਹਨਾਂ ਦੀ, ਉਹਨਾਂ ਦੀ ਸਫਾਈ ਕਰਨਗੇ। ਦੋ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਜਿਹਦੇ ਬਾਰੇ ਚੋਂ ਕੱਲ੍ਹ ਜਿਹੜੇ ਆਰਡਰ ਸਾਈਨ ਕਰਨਗੇ। ਇੱਕ ਤੇ ਬੰਦਿਆਂ ਨੂੰ ਪਾਰਡਨ ਕਰਨਗੇ ਜਿਹੜੇ 6 ਜਨਵਰੀ ਦੇ 18 18 ਸਾਲ ਇਹਨਾਂ ਨੇ ਬੰਨ੍ਹਤੇ ਸੀ ਉਹਨਾਂ ਦਾ। ਫਿਰ ਉਸ ਤੋਂ ਬਾਅਦ ਇਹ ਹੈ ਕਿ ਡਰਿਲਿੰਗ ਦੇ ਬਾਰੇ 'ਚ ਜਿਹੜਾ ਡੋਨਲਡ ਜਾਂਦੀ ਵਾਰੀ ਬਾਈਡਨ ਨੇ ਕਈ ਸਾਈਨ ਕੀਤਾ ਸੀ, ਮਿਲੀਅਨਸ ਏਕੜ ਜਿਹੜੀ ਫੈਡਰਲ ਗਵਰਨਮੈਂਟ ਲੈਂਡ ਹੈ, ਉੱਥੇ ਡਰਿਲਿੰਗ ਨਹੀਂ ਹੋਏਗੀ, ਉਹਦੇ ਬਾਰੇ 'ਚ ਔਰ ਡਿਪੋਰਟੇਸ਼ਨ ਤੇ ਚੀਜ਼ਾਂ ਜਿਹੜੀਆਂ ਨੇ, 13 ਮਿਲੀਅਨ ਬੰਦਿਆਂ ਨੂੰ ਕੱਢਣਾ, ਇਹ ਸਾਰੀਆਂ ਚੀਜ਼ਾਂ ਸਾਈਨ ਕਰਨਗੇ। ਮੇਰੇ ਖਿਆਲ 'ਚ ਕੱਲ ਦੁਪਹਿਰ ਤੋਂ ਬਾਅਦ ਅਮਰੀਕਾ ਨਵਾਂ ਅਮਰੀਕਾ ਹੋਏਗਾ।
ਕਿ ਜੋ ਸਭ ਤੋਂ ਵੱਡਾ ਮੇਨ ਮੁੱਦਾ ਇਮੀਗ੍ਰੇਸ਼ਨ ਤੇ ਬਾਰਡਰ ਰਿਹਾ, ਕੀ ਇਸ ਤੇ ਕਾਬੂ ਪੈ ਸਕਦਾ?
ਬਿਲਕੁਲ, ਇਹਦੇ ਤੇ ਕਾਬੂ ਪਾਣਗੇ। ਸਭ ਤੋਂ ਪਹਿਲੇ ਤੇ ਉਹਨਾਂ ਨੂੰ ਡਿਪੋਰਟ ਕਰਨਗੇ ਜਿਹੜੇ ਕ੍ਰਿਮੀਨਲ ਨੇ, ਔਰ ਉਸ ਤੋਂ ਬਾਅਦ ਜਿਨ੍ਹਾਂ ਦੇ ਡਿਪੋਰਟੇਸ਼ਨ ਆਰਡਰ ਸਾਈਨ ਹੋ ਚੁੱਕੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਔਰ ਉਸ ਤੋਂ ਬਾਅਦ ਸਟੇਜਿਸ ਨੇ, ਕੁਝ ਫੇਜ਼ਿਸ ਨੇ, ਉਹਨਾਂ ਦੇ ਬਾਰੇ 'ਚ ਕਰਨਗੇ। ਔਰ ਮੈਕਸੀਕੋ ਆਲਰੇਡੀ ਔਨ ਬੋਰਡ ਆ ਚੁੱਕਿਆ ਹੈ ਕਿ ਉਹ ਪਿਛਲੇ ਆਪਣੇ ਸਟੇਟਸ ਤੇ ਜਾਣਗੇ ਕਿ ਜਿਹੜੇ ਬੰਦੇ ਉੱਥੋਂ ਇੱਕ ਤੇ ਬੰਦ ਕਰਨਗੇ ਆਉਣੇ, ਔਰ ਦੂਜਾ ਪੋਲੀਟੀਕਲ ਅਸਾਈਲਮ ਜਿਹੜੇ ਹੋਣਗੇ, ਉਹ ਉਧਰ ਹੀ ਰੁਕਣ ਕਰਨਗੇ। ਅਗਰ ਕਿਸੇ ਦਾ ਕੇਸ ਅਪਰੂਵ ਹੋਏਗਾ ਤੇ ਆਉਣਗੇ, ਵਰਨਾ ਉੱਥੇ ਹੀ ਰਹਿਣਗੇ। ਮੇਰਾ ਖਿਆਲ 'ਚ ਕੱਲ ਜਿਸ ਤਰ੍ਹਾਂ ਮੈਂ ਕਹਿ ਰਿਹਾ ਸਾਂ ਕਿ it will be new America.